ਗੁਰੂ ਜੀ, ਸਰਸਾ ਨਦੀ ਤੇ ਆ ਕੇ ਸਾਰਾ ਪਰਿਵਾਰ ਵਿਛੜ ਗਿਆ। ਮਾਤਾ ਜੀ, ਛੋਟੇ ਸਾਹਿਬਜ਼ਾਦੇ ਪਤਾ ਨਹੀਂ ਕਿੱਥੇ ਚਲੇ ਗਏ। ਅਜੀਤ ਸਿੰਘ ਜੰਗ ਵਿੱਚ ਸ਼ਹੀਦ ਹੋ ਗਏ ਨੇ। ਫਿਰ ਵੀ ਤੁਹਾਡੇ ਮੱਥੇ ਤੇ ਕੋਈ ਸ਼ਿਕਨ ਨਹੀਂ। ਦੁਨੀਆ ਜੀਣ ਦੇ ਤਰੀਕੇ ਲੱਭਦੀ ਹੈ ਤੇ ਤੁਹਾਡਾ ਹੌਸਲਾ ਸਿੰਘਾਂ ਨੂੰ ਸ਼ਹੀਦ ਹੋਣ ਦੀ ਜਾਚ ਸਿਖਾਉਂਦਾ ਹੈ। ਬਸ ਹੁਣ ਤਾਂ ਬਾਬਾ ਜੁਝਾਰ ਸਿੰਘ ਤੇ ਹੀ ਆਸਾਂ ਨੇ ਕਿ ਇਹ ਵੱਡਾ ਹੋ ਕੇ ਪੰਥ ਦੀ ਬਾਗਡੋਰ ਸੰਭਾਲੇਗਾ।
ਗੁਰੂ ਪਿਤਾ ਜੀ, ਮੈਂ ਵੀ ਵੱਡੇ ਵੀਰ ਵਾਂਗ ਜੰਗ 'ਚ ਜਾਵਾਂਗਾ।
ਨਾ ਜੁਝਾਰ ਸਿੰਘ, ਨਾ, ਤੂੰ ਇਹੋ ਜਿਹੀ ਗੱਲ ਨਾ ਕਰ। ਤੂੰ ਤਾਂ ਹਾਲੇ ਬਹੁਤ ਛੋਟਾ ਹੈ। ਗੁਰੂ ਜੀ, ਇਹਨੂੰ ਸਮਝਾਓ ਨਾ। ਮੈਂ ਸੇਵਾ ਸਿੰਘ ਨੂੰ ਕਹਿਣਾ ਕਿ ਅਗਲਾ ਜੱਥਾ ਉਹ ਲੈ ਕੇ ਜਾਏਗਾ।
ਜਥੇਦਾਰ ਜੀ, ਮੰਨਦਾ ਹਾਂ ਕਿ ਮੈਂ ਤਲਵਾਰਬਾਜ਼ੀ ਵਿੱਚ ਪੂਰਾ ਨਿਪੁੰਨ ਨਹੀਂ, ਪਰ ਅਣਜਾਣ ਇੰਨਾ ਵੀ ਨਹੀਂ ਕਿ 8-10 ਨੂੰ ਮਾਰ ਕੇ ਮਰ ਨਾ ਸਕਾਂ।
ਗੁਰੂ ਪਿਤਾ ਜੀ, ਮੈਨੂੰ ਆਸ਼ੀਰਵਾਦ ਦਿਓ।
ਫਿਰ ਆਪ ਗੁਰਪਿਤਾ ਨੇ ਸ਼ਸਤਰ ਉਹਨੂੰ ਸਜਾਏ, ਅਨਮੋਲ ਖਜ਼ਾਨੇ ਹੱਥੀਂ ਕਿਵੇਂ ਲੁਟਾਏ। ਸਤਿ ਸ੍ਰੀ ਅਕਾਲ।
ਬੇਟਾ, ਸ਼ਸਤਰ ਧਾਰਨ ਕਰਕੇ ਯੁੱਧ ਵਿੱਚ ਜਾਣ ਤੋਂ ਪਹਿਲਾਂ ਜਿਵੇਂ ਤੇਰਾ ਵੱਡਾ ਵੀਰ ਸੋਹਣਾ ਗੱਭਰੂ ਜਵਾਨ ਲੱਗਦਾ ਹੈ, ਤੂੰ ਵੀ ਉਸੇ ਤਰ੍ਹਾਂ ਲੱਗਿਆ ਕਰੇਂਗਾ।
ਤੁਹਾਡੇ ਆਸ਼ੀਰਵਾਦ ਤੋਂ ਬਿਨਾਂ ਭਲਾ ਮੈਂ ਮੈਦਾਨੇ ਜੰਗ ਵਿੱਚ ਕਿਵੇਂ ਜਾਵਾਂਗਾ? ਉਦੋਂ ਖੁਦ ਹੀ ਦੇਖ ਲੈਣਾ। ਗੁਰੂ ਮਾਂ, ਤੁਸੀਂ ਇੱਥੇ?
ਹਾਂ, ਜੰਗ ਤੇ ਜਾਣ ਤੋਂ ਪਹਿਲਾਂ ਮੈਂ ਆਪਣੇ ਪੁੱਤਰ ਨੂੰ ਮਿਲਣ ਆਈ ਸੀ।
ਗੁਰੂ ਪਿਤਾ ਜੀ ਦੇ ਚਰਨ ਸਪਰਸ਼ ਕਰਨ ਲੱਗਿਆਂ ਮੈਂ ਇਹੀ ਸੋਚ ਰਿਹਾ ਸੀ ਕਿ ਕਾਸ਼ ਅੱਜ ਮੇਰੇ ਕੋਲ ਮੇਰੇ ਗੁਰੂ ਮਾਂ ਹੁੰਦੇ, ਮੈਂ ਉਹਨਾਂ ਦਾ ਵੀ ਆਸ਼ੀਰਵਾਦ ਲੈ ਕੇ ਜੰਗ ਨੂੰ ਜਾਂਦਾ।
ਡਰ ਤਾਂ ਨਹੀਂ ਲੱਗ ਰਿਹਾ?
ਮਾਂ, ਮੈਂ ਤਾਂ ਸਿਰ ਤੋਂ ਪੈਰ ਤੱਕ ਜੋਸ਼ ਨਾਲ ਭਰ ਗਿਆ।
ਮੈਨੂੰ ਫਕਰ ਹੈ ਮੇਰੇ ਲਾਲ, ਅੱਜ ਮੇਰਾ ਲਾਲ ਜੰਗ ਵਿੱਚ ਲੜਨ ਵਾਲਾ ਯੋਧਾ ਬਣ ਕੇ ਨਿਤਰੇਗਾ।
ਮਾਂ, ਤੁਹਾਡੀ ਅੱਖਾਂ ਚੋਂ ਹੰਝੂ?
ਇਹ ਹੰਝੂ ਨਹੀਂ, ਆਸ਼ੀਰਵਾਦ ਹੈ ਪੁੱਤਰ। ਜਿਵ ਜਿਵ ਹੁਕਮ ਤਿਵੇਂ ਤਿਵ ਕਾਰ, ਨਾਨਕ ਸਾਚੇ ਕੀ ਸਾਚੀ ਕਾਰ।
ਏ ਗੁਰੂ ਦਾ ਦੂਜਾ ਪੁੱਤਰ।
ਆਓ ਗੱਤਕਾ ਖਿਡਾਵਾਂ।
ਦੁੱਧ ਦੰਦੀਆਂ ਹਾਲੇ ਟੁੱਟੀਆਂ ਨਹੀਂ ਤੇ ਸੂਰਮਿਆਂ ਨਾਲ ਲੜਨ ਆ ਗਿਆ ਹੈਂ।
ਕਈਆਂ ਦਾ ਸ਼ਿਕਾਰ ਤਾਂ ਕਰ ਚੁੱਕਿਆ ਤੇ 20ਾਂ ਦਾ ਹਲੇ ਹੋਰ ਕਰਾਂਗਾ।
10। ਓਏ, 15।
ਓਏ ਗੁਰੂ ਦਿਆ ਪੁੱਤਰਾ, ਬਸ।
ਤੂੰ ਤਾਂ 20 ਕਹੀ ਸੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਚਲੋ।